ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇੱਕ ਸਭ ਤੋਂ ਵਿਲੱਖਣ ਇਤਿਹਾਸਕ ਸਥਾਨ ਦੇ ਦਰਸ਼ਨ ਕਰਾਉਣੇ ਆ। ਜਿਨ੍ਹਾਂ ਨੇ 1947 ਦਾ ਸੰਤਾਪ ਹੰਢਾਇਆ, ਉਹ ਸਮਝਦੇ ਨੇ ਇਸ ਚੀਜ਼ ਨੂੰ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਹੋਈ ਹੈ ਗੁਰਦੁਆਰਾ ਹਾਂ ਦਾ ਨਾਅਰਾ ਮਲੇਰਕੋਟਲਾ ਵਿਖੇ। ਆਪਾਂ ਉੱਥੇ ਗ੍ਰੰਥੀ ਸਿੰਘ ਤੋਂ, ਸੇਵਾਦਾਰ ਤੋਂ ਪਤਾ ਕਰਦੇ ਹਾਂ ਇੱਥੋਂ ਦੇ ਇਤਿਹਾਸ ਬਾਰੇ ਵੀ ਕਿਸ ਤਰ੍ਹਾਂ ਬਚਨ ਹੋਏ ਸੀ ਮੁਸਲਮਾਨਾਂ ਪ੍ਰਤੀ ਗੁਰੂ ਗੋਬਿੰਦ ਸਿੰਘ ਜੀ ਦੇ। ਆਓ ਜੀ ਆਪਾਂ ਜਾਣ। ਖਾਲਸਾ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਹ ਜਿਵੇਂ ਗੁਰਦੁਆਰਾ ਹਾਂ ਦਾ ਨਾਅਰਾ ਆਪਣੇ, ਇਹ ਉਸ ਤੋਂ ਕਿਸ ਤਰ੍ਹਾਂ ਬਚਨ ਹੋਏ ਸੀ ਗੁਰੂ ਗੋਬਿੰਦ ਸਿੰਘ ਜੀ ਦੇ?
ਇਹ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨਾ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਸੀ ਜੀ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ।
ਜੀ।
ਜਦੋਂ ਉਹਨਾਂ ਨੂੰ ਨਾ ਜੀ ਸਰਹੰਦ ਨੀਹਾਂ ਵਿੱਚ ਚਿਣਨ ਲੱਗੇ ਨਾ ਜੀ, ਉਸ ਸਮੇਂ ਦੀ ਜੋ ਸਮਝ ਲਓ ਜੀ ਸੂਬਾ ਸਰਹੰਦ ਸੀ ਜੀ, ਉਹ ਉਹਦੇ ਹੋਰ ਅਹਿਲਕਾਰ ਜੀ।
ਜੀ। ਠੀਕ ਹੈ ਜੀ।
ਜਦੋਂ ਉਹ ਉਹਨਾਂ ਨੂੰ ਨੀਹਾਂ 'ਚ ਚਿਣਨ ਲੱਗੇ ਨਾ ਜੀ, ਤੇ ਇਹਨਾਂ ਦੇ ਭਰਾ ਸੀ ਜੀ ਆਪਣੇ ਜਿਹੜੇ ਇੱਥੇ ਦੇ ਨਵਾਬ ਸੀ ਜੀ ਸ਼ੇਰ ਮੁਹੰਮਦ ਖਾਨ, ਮਲੇਰਕੋਟਲਾ ਦੇ।
ਠੀਕ ਹੈ ਜੀ।
ਇਹ ਸਿਰ ਜਿੰਨੇ ਇਲਾਕੇ ਦੇ ਹੁੰਦੇ ਸੀ ਨਾ ਜੀ, ਸਾਰੇ ਜਿੰਨੇ ਵੀ ਰਾਜੇ ਮਹਾਰਾਜੇ ਹੁੰਦੇ ਸੀ, ਉਹਨਾਂ ਨੂੰ ਬੁਲਾਇਆ ਜਾਂਦਾ ਸੀ।
ਹਾਂਜੀ।
ਸਭਾ ਦੇ ਵਿੱਚ ਫੈਸਲੇ ਕੀਤੇ ਜਾਂਦੇ, ਤੁਹਾਨੂੰ ਪਤਾ ਹੀ ਹੈ ਜੀ ਉਸ ਸਮੇਂ।
ਜੀ, ਬਿਲਕੁਲ ਜੀ।
ਕਿਉਂਕਿ ਇਹਨਾਂ ਦਾ ਹੀ ਰਾਜ ਹੁੰਦਾ ਸੀ, ਰਿਆਸਤੀ ਰਾਜੇ ਹੁੰਦੇ ਸੀ ਇਹ ਜੀ।
ਹਾਂਜੀ।
ਤੇ ਜਦੋਂ ਫਿਰ ਨਾ ਜੀ ਇਹਨਾਂ ਦਾ ਭਰਾ ਸੀ ਇੱਕ ਨਾਹਰ ਖਾਂ ਜੀ, ਉਹ ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਹੱਥੋਂ ਨਾ ਜੀ ਤੇ ਛੋਟੇ ਬੜੇ ਸਾਹਿਬਜ਼ਾਦੇ ਹੱਥੋਂ ਜਦੋਂ ਲੜਾਈ ਹੋਈ ਹੈ ਨਾ, ਉਦੋਂ ਮਾਰਿਆ ਗਿਆ ਸੀ, ਸ਼ਹੀਦ ਹੋ ਗਿਆ ਸੀ ਜੀ।
ਠੀਕ ਹੈ ਜੀ।
ਚਮਕੌਰ ਦੀ ਜੰਗ ਵਿੱਚ ਜੀ। ਹਾਂਜੀ, ਹਾਂਜੀ। ਤੇ ਉਸ ਸਮੇਂ ਫਿਰ ਨਾ ਜੀ ਇਹਨਾਂ ਨੂੰ ਕਿਹਾ ਵੀ ਪਹਿਲਾਂ ਜੋ ਉਹ ਵੱਖ-ਵੱਖ ਉਹਨਾਂ ਨੂੰ ਲਾਲਚ ਦਿੱਤੇ ਗਏ ਜੀ ਵੀ ਤਾਂ ਤੁਹਾਨੂੰ ਵਧੀਆ ਸ਼ਾਦੀਆਂ ਕਰ ਦਾਂਗੇ, ਤੁਸੀਂ ਐਂ ਕਰੋ, 2-3 ਦਿਨ ਉੱਥੇ ਲੱਗਦੇ ਰਹੇ ਜੀ, ਕਚਹਿਰੀ ਲੱਗਦੀ ਰਹੀ ਜੀ।
ਠੀਕ ਹੈ ਜੀ। ਹਾਂਜੀ।
ਹਾਂਜੀ, ਠੰਡੇ ਬੁਰਜ ਵਿੱਚ ਮਾਤਾ ਜੀ ਨੇ ਇਹਨਾਂ ਨੂੰ ਕੈਦ ਕਰ ਲਿਆ ਜੀ।
ਜੀ, ਬਿਲਕੁਲ।
ਗੰਗੂ ਨੇ ਜਦੋਂ ਉਹਨਾਂ ਨੂੰ ਉੱਥੇ ਫੜਾਤਾ ਸੀ ਜੀ ਸੂਬਾ ਸਰਹੰਦ ਨੂੰ ਕਹਿ ਕੇ ਜੀ, ਹੋਰ ਇਨਾਮ ਲੈਣ ਦੀ ਖਾਤਰ, ਜਿਹੜਾ ਉਸ ਸਮੇਂ ਦਾ ਰਸੋਈਆ ਸੀ ਜੀ।
ਜੀ। ਜੀ।
ਤੇ ਕੁਝ ਚੰਗੇ ਇਨਸਾਨ ਵੀ ਸਨ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੀ ਤੇ ਮਾਤਾ ਦੀ ਸਹਾਇਤਾ ਵੀ ਕੀਤੀ ਹੈ ਜੀ।
ਠੀਕ ਹੈ ਜੀ।
ਫਿਰ ਜਦੋਂ ਪਹਿਲੇ ਦਿਨ ਗਏ, ਦੂਸਰੇ ਦਿਨ ਗਏ, ਉਹਨਾਂ ਨੂੰ ਲਾਲਚ ਦਿੱਤੇ ਗਏ, ਬਹੁਤ ਕੁਝ ਕੀਤਾ ਗਿਆ ਜੀ, ਪਰ ਜਦੋਂ ਨਾ ਮੰਨੇ, ਅਖੀਰ ਉਹਨਾਂ ਨੂੰ ਇਹ ਜਿਹੜੇ ਮਲੇਰਕੋਟਲਾ ਦੇ ਨਵਾਬ ਸੀ ਨਾ ਜੀ, ਇਹਨਾਂ ਨੂੰ ਕਿਹਾ ਗਿਆ ਸ਼ੇਰ ਮੁਹੰਮਦ ਵੀ ਤੁਹਾਡੇ ਕੋਲ ਬਹੁਤ ਵਧੀਆ ਹੁਣ ਸਮਾਂ।
ਠੀਕ ਹੈ ਜੀ।
ਤੇ ਵਜੀਦ ਖਾਨ ਨੇ ਅਤੇ ਸੂਬਾ ਸਰਹੰਦ ਨੇ ਜਦੋਂ ਕਿਹਾ ਵੀ ਹੁਣ ਸਮਾਂ ਵੀ ਤੁਸੀਂ ਬਦਲਾ ਲੈ ਸਕਦੇ ਹੋ, ਕਿਉਂਕਿ ਤੁਹਾਡੇ ਭਰਾ ਜੋ ਇਹਨਾਂ ਦੇ ਪਿਤਾ ਉੱਥੋਂ ਮਾਰੇ ਗਏ ਸੀ।
ਹਾਂਜੀ। ਮਾਰੇ ਗਏ ਸੀ, ਠੀਕ ਹੈ ਜੀ।
ਤੇ ਕਿਉਂਕਿ ਇਹ ਰਾਜਾ ਸੀ ਜਿਹੜੇ ਧਰਮੀ ਰਾਜਾ ਸੀ, ਕੋਈ ਸਾਰੇ ਮਾੜੇ ਵੀ ਨਹੀਂ ਸੀ ਆਪਾਂ ਕਹਿ ਦਈਏ ਜੀ।
ਬਿਲਕੁਲ ਜੀ।
ਤੇ ਇਹਨੇ ਖੜੇ ਹੋ ਕੇ ਫਿਰ ਜੀ ਉੱਥੇ ਕਿਹਾ, ਕਹਿੰਦਾ ਵੀ ਦੇਖੋ, ਮੈਂ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਜੀ ਮੇਰਾ ਅੱਜ ਵੀ ਦੁਸ਼ਮਣ ਹੈ ਉਨਾ ਹੀ ਜਿੰਨਾ ਪਹਿਲਾਂ ਸੀ।
ਹਾਂਜੀ।
ਕਹਿੰਦਾ ਮੈਂ ਜ਼ਰੂਰ ਟੱਕਰੂੰਗਾ, ਕਹਿੰਦਾ ਜਿੱਥੇ ਵੀ ਮੇਰਾ ਆਊਗਾ ਮੈਦਾਨ ਦੇ ਵਿੱਚ ਟੱਕਰੂੰਗਾ।
ਠੀਕ ਹੈ ਜੀ।
ਪਰ ਟੱਕਰੂੰ ਜ਼ਰੂਰ ਕਹਿੰਦਾ, ਪਰ ਇਹਨਾਂ ਬੱਚਿਆਂ ਦਾ ਕਹਿੰਦਾ ਵੀ ਕੋਈ ਕਸੂਰ ਨਹੀਂ। ਬੱਚੇ ਕਹਿੰਦਾ ਧਰਮ ਦੇ ਮੁਤਾਬਕ ਸਾਡੇ ਹੋਏ ਚਾਹੇ ਦੂਏ ਹੋਏ ਵੀ ਸਾਰੇ ਇੱਕੋ ਹੀ ਹੁੰਦੇ ਨੇ।
ਠੀਕ ਹੈ ਜੀ।
ਬੱਚੇ ਤੇ ਰੱਬ ਦਾ ਰੂਪ ਹੁੰਦੇ ਨੇ। ਕਹਿੰਦਾ ਮੈਂ ਤੇ ਤੁਹਾਨੂੰ ਸਮਾਂ ਇਹ ਸਲਾਹ ਦਿੰਦਾ ਵੀ ਤੁਸੀਂ ਬੱਚਿਆਂ ਨੂੰ ਨਾ ਜਿਹੜਾ ਕੈਦ ਕਰਕੇ 2-3 ਦਿਨ ਦਾ ਤਸੀਹੇ ਦੇ ਰਹੇ ਹੋ, ਵੀ ਇਹਨਾਂ ਨੂੰ ਤੁਸੀਂ ਮੁਕਤ ਕਰ ਦਿਓ।
ਠੀਕ ਹੈ ਜੀ।
ਵੀ ਇਹਨਾਂ ਨੂੰ ਇੱਥੇ, ਕਿਉਂਕਿ ਇਸਤਰੀਆਂ ਤੇ ਆਪਣੇ ਮੁਸਲਮ ਧਰਮ ਅਨੁਸਾਰ ਇਸਤਰੀਆਂ ਤੇ ਬੱਚਿਆਂ ਤੇ ਕਹਿੰਦੇ ਇਹ ਜ਼ੁਲਮ ਕਰਨਾ ਬਹੁਤ ਕਹਿੰਦੇ ਪਾਪ ਹੈ।
ਜੀ, ਬਿਲਕੁਲ।
ਤੇ ਇੰਨੀ ਜਦੋਂ ਗੱਲ ਕਹੀ ਨਾ, ਤੇ ਉਹ ਇਹ ਤੇ ਫਿਰ ਵਾਕ ਆਊਟ ਕਰ ਗਿਆ ਜੀ, ਉੱਥੋਂ ਉੱਠ ਕੇ ਆ ਗਿਆ ਜਦੋਂ ਨਾ ਇਹਦੀ ਗੱਲ ਮੰਨੀ।
ਹਾਂਜੀ।
ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਜਦੋਂ ਮਾਛੀਵਾੜੇ ਪੁੱਛਿਆ ਸੀ, ਜਦੋਂ ਸ਼ਹੀਦ ਹੋ ਗਏ ਨਾ ਜੀ ਛੋਟੇ ਸਾਹਿਬਜ਼ਾਦੇ, ਅਤੇ ਹੋਰ ਉਹਨਾਂ ਨੂੰ ਜੋ ਪੁੱਛਿਆ ਵੀ ਐਂ ਕਰਕੇ ਵੀ ਕੋਈ ਇਸ ਤਰ੍ਹਾਂ ਦਾ ਕੋਈ ਹੈ ਨਹੀਂ ਜਿਹਨੇ ਹਾਅ ਦਾ ਨਾਅਰਾ, ਹਾਂਜੀ।
ਹਾਂਜੀ।
ਦੱਸਿਆ ਜੀ ਉੱਥੇ ਤੇ ਨੂਰਾ ਮਾਹੇ ਦੇ ਰਾਏ ਕਿੱਲੇ ਦੇ ਉਹ ਜਗ੍ਹਾ ਤੇ ਜਾ ਕੇ ਵੀ ਇੱਕ ਕਹਿੰਦਾ ਜੀ ਨਵਾਬ ਮਲੇਰਕੋਟਲੇ ਦਾ, ਫਿਰ ਉਹਨੇ ਕਿਹਾ ਸੀ ਵੀ ਨਵਾਬ ਮਲੇਰਕੋਟਲੇ ਦੀ ਕਹਿੰਦਾ ਤੇਰੀ ਜੜ ਕਹਿੰਦਾ ਹਰੀ ਰਹੂ ਕਹਿੰਦਾ ਜੀ।
ਠੀਕ ਹੈ ਜੀ।
ਕੁਛ ਵੀ ਹੋ ਜਾਵੇ ਕਹਿੰਦਾ ਇੱਥੇ ਕਹਿੰਦਾ ਤੁਹਾਡਾ ਕਹਿੰਦਾ ਬਾਲ ਵਿੰਗਾ ਨਹੀਂ ਹੋਊ। ਦੇਖੋ ਇੱਥੇ ਹੁਣ ਹੱਲੇ ਵੀ ਹੋਏ ਜੀ।
ਜੀ।
ਬਹੁਤ ਬਹੁਤ 47 ਦੇ ਵਿੱਚ ਬਹੁਤ ਕੁਝ ਹੋਇਆ।
47 ਦੇ ਵਿੱਚ ਬਹੁਤ ਲੋਕਾਂ ਨੇ
ਹਾਂਜੀ, ਬਹੁਤ ਮਾਰ ਧਾੜ ਹੋਈ ਜੀ, ਉੱਧਰ ਵੀ ਹੋਈ, ਇੱਧਰ ਵੀ ਹੋਈ।
ਜੀ।
ਇੱਕ ਇਹ ਧਰਤੀ ਅਜਿਹੀ ਬਚੀ ਹੈ ਵੀ ਜਿੱਥੇ ਬਿਲਕੁਲ ਹੀ ਕੋਈ ਦੇਖ ਲਓ, ਬਿਲਕੁਲ ਅਮਨ ਸ਼ਾਂਤੀ ਦੇ ਨਾਲ ਸਾਰੇ ਰਹਿੰਦੇ, ਕਿਸੇ ਦੀ ਕੋਈ ਮਾਰ ਨਹੀਂ, ਕੋਈ ਧਾੜ ਨਹੀਂ।
ਜੀ।
ਅੱਜ ਵੀ ਉਹੀ ਪ੍ਰਥਾ ਅੱਜ ਵੀ ਚੱਲਦੀ ਹੈ ਜੀ, ਦੇਖ ਲਓ। ਇੱਥੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਸੇਵਕਾਂ ਦੇ ਹੱਥੋਂ ਨਾ ਜੀ ਫਿਰ ਇੱਕ ਤਲਵਾਰ ਸੀ ਜੀ, ਤੇ ਹੋਰ ਦੋ ਚਾਰ ਨਿਸ਼ਾਨੀਆਂ ਇੱਥੇ ਉਹ ਉਸ ਸ਼ੇਰ ਮੁਹੰਮਦ ਖਾਨ ਨੂੰ ਭੇਜਿਆ ਸੀ।
ਜੀ। ਭੇਜੇ, ਠੀਕ ਹੈ।
ਉਹਨਾਂ ਨੇ ਫਿਰ ਹਾਂ, ਭੇਟਾਂ ਕੀਤੀਆਂ ਸੀ। ਉਹਨਾਂ ਨੇ ਫਿਰ ਸ਼ੀਸ਼ੇ ਦੇ ਬਣਾ ਕੇ ਨਾ ਜੀ ਆਪਣੇ ਮਹਿਲ ਦੇ ਵਿੱਚ, ਆਹ ਨੇੜੇ ਹੀ ਆਪਣਾ ਰਾਜੇ ਦਾ ਮਹਿਲ ਹੈ ਜੀ।
ਠੀਕ ਹੈ ਜੀ।
ਤੇ ਹੁਣ ਤੇ ਸ਼ਾਇਦ ਉਹਨਾਂ ਦੇ ਸਾਰਾ ਜਿਹੜੇ ਆਪਣੇ ਆਪ ਵੀ ਤੇ ਉਹਨਾਂ ਦੀਆਂ ਰਾਣੀਆਂ ਸੀ ਜੀ, ਤਿੰਨ ਚਾਰ ਵੀ ਉਹ ਸਾਰੀਆਂ, ਹਾਂ, ਇੱਥੋਂ ਵੀ ਆਪਾਂ ਚੜ੍ਹਾਈ ਕਰ ਗਈਆਂ ਜੀ।
ਹਾਂਜੀ। ਕਰਕੇ, ਠੀਕ ਹੈ।
ਹਾਂਜੀ, ਉਹ ਚਲੀਆਂ ਗਈਆਂ ਤੇ ਅਖੀਰਲੀ ਰਾਣੀ ਸੀ ਉਹ ਪਿੱਛੇ ਜਾ, ਉਹ ਵੀ ਚੜ੍ਹਾਈ ਕਰ ਗਈ ਜੀ।
ਜੀ।
ਉਹਦੀ ਹੁਣ ਜਿਹੜੇ ਨਿਸ਼ਾਨੀਆਂ ਸੀ ਨਾ ਜੀ, ਇਹ ਸ਼ਾਇਦ ਸਰਕਾਰ ਨੇ ਵੀ ਕਿਸੇ ਆਪਣੇ ਕਬਜ਼ੇ 'ਚ ਕਰ ਲਈਆਂ ਜੀ, ਇਹ ਨਹੀਂ ਪਤਾ।
ਸਿੱਖ ਪ੍ਰਵਾਸੀ ਵੱਲੋਂ ਲਾ ਲਈਆਂ, ਠੀਕ ਹੈ।
ਅਜਾਇਬ ਘਰ 'ਚ ਰੱਖੀਆਂ ਜਾਂ ਕਿਤੇ ਹੋਰ। ਉਹ ਕਹਿੰਦੇ ਵੀ ਜਿੱਥੇ ਸ਼੍ਰੋਮਣੀ ਕਮੇਟੀ ਦਾ ਹੋਰ ਫੈਸਲਾ ਕਰੋਗੇ, ਅਸੀਂ ਉੱਥੇ ਕਹਿੰਦੇ ਸਭ ਕੁਝ ਦੇ ਦਾਂਗੇ। ਤੇ ਬਹੁਤ ਦੂਰੋਂ ਦੂਰੋਂ ਦੇਖਣ, ਅੱਜ ਵੀ ਦੇਖ ਲਓ ਜੀ, ਔਰ ਇਹ ਜਗ੍ਹਾ ਉਹਦੀ ਜਗ੍ਹਾ ਸੀ ਜੀ ਨੇੜੇ ਹੀ, ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ। ਕੁਛ ਆਪਣੇ ਲੋਕਾਂ ਨੇ ਹੋਰ ਉਪਰਾਲਾ ਕਰਕੇ ਜੀ ਉਹਨਾਂ ਦੇ ਨਾਂ ਤੇ ਗੁਰਦੁਆਰਾ ਸਾਹਿਬ ਹਾਅ ਦਾ ਨਾਅਰਾ ਜਿਹੜਾ ਮਾਰਿਆ ਸੀ, ਉਹਨਾਂ ਦੇ ਨਾਂ ਤੇ ਹੀ ਕਹਿੰਦਾ ਇਹ ਸਾਰਾ ਇਤਿਹਾਸ ਹੈ ਜੀ।
ਉਹਨਾਂ ਨਾਮ ਤੇ।
ਇਹ ਦੇਖੋ, ਲੱਖਾਂ ਲੋਕ ਇੱਥੇ ਆਉਂਦੇ ਨੇ ਜੀ, ਤੇ ਕੋਈ ਇੱਥੇ ਜ਼ਮੀਨ ਨਹੀਂ, ਜਾਇਦਾਦ ਨਹੀਂ, ਸਿਰਫ ਉਹਦੇ ਨਾਂ ਨੂੰ ਹੀ ਆਉਂਦੇ ਨੇ ਜੀ। ਬਹੁਤ ਦੂਰੋਂ ਦੂਰੋਂ ਲੋਕ ਦੇਸਾਂ ਵਿਦੇਸਾਂ ਤੋਂ ਜੀ ਆਉਂਦੇ ਨੇ, ਉਹਨਾਂ ਦੀਆਂ ਮੰਨਤਾਂ ਵੀ ਪੂਰੀਆਂ ਹੁੰਦੀਆਂ ਨੇ।
ਜੀ।
ਤੇ ਇੱਥੇ ਆ ਕੇ ਇਹ ਸਾਰਾ ਇਤਿਹਾਸਕ ਗੁਰਦੁਆਰਾ ਹੈ, ਇਹਦੇ ਦਰਸ਼ਨ ਕਰਕੇ ਜਾਂਦੇ ਨੇ ਜੀ। ਇਹ ਇਹਦਾ ਇਤਿਹਾਸ ਹੈ ਜੀ।
ਇੱਥੇ ਬਾਬਾ ਜੀ, ਜਿਵੇਂ ਹੁਣ ਇੱਥੇ ਮੁਸਲਮਾਨ ਭਾਈਚਾਰਾ ਵੀ ਇੱਥੇ ਆਉਂਦੇ ਹੋਣਗੇ ਜੀ ਹੁਣ?
ਹਾਂ, ਬਹੁਤ ਜੀ, ਬਹੁਤ। ਪਾਕਿਸਤਾਨ ਚੋਂ ਬਹੁਤ ਆਉਂਦੇ ਨੇ ਜੀ। ਪਾਕਿਸਤਾਨ ਤੋਂ ਨਾ ਜੀ ਬਹੁਤ ਲੋਕ ਆਉਂਦੇ ਨੇ ਜੀ, ਜਿਹੜੇ ਇਹਨਾਂ ਦੇ ਰਿਸ਼ਤੇਦਾਰ ਨੇ। ਉਹ ਕਹਿੰਦੇ ਵੀ ਸਾਨੂੰ ਗੁਰਦੁਆਰਾ ਸਾਹਿਬ ਹਾਂ ਜੀ, ਹਾਂਜੀ, ਵੰਡ ਵੇਲੇ ਚਲੇ ਗਏ ਸੀ ਨਾ।
47 ਵੇਲੇ ਉੱਧਰ ਗਏ ਸੀ, ਵੰਡ ਵੇਲੇ।
ਇਹਨਾਂ ਦੇ ਰਿਸ਼ਤੇਦਾਰ ਜਿਹੜੇ ਆਪਣੇ ਅਸਲੀ ਮੁਸਲਮਾਨ ਵੀ ਨੇ, ਉਹ ਵੀ ਆਉਂਦੇ ਨੇ ਜੀ ਇੱਥੇ।
ਠੀਕ ਹੈ ਜੀ।
ਤੇ ਹੁਣ ਕੋਈ ਸਮਾਗਮ ਹੁੰਦਾ ਨਾ ਇੱਥੇ, ਜਿਹੜੇ ਉਹ ਸ੍ਰੀ ਸਾਹਿਬ ਸੀ, ਇੱਥੇ ਨਗਰ ਕੀਰਤਨ ਫਤਿਹਗੜ੍ਹ ਸਾਹਿਬ ਲੈ ਗਏ ਸੀ ਛੋਟੇ ਸਾਹਿਬਜ਼ਾਦਿਆਂ ਦੇ, ਜਦੋਂ ਪਿਛਲੇ, ਹਾਂ, 300 ਸਾਲਾ ਮਨਾਇਆ ਸੀ ਨਾ ਪਿੱਛੇ।
ਠੀਕ ਹੈ ਜੀ।
ਤੇ ਉਦੋਂ ਇੱਥੇ ਲੰਗਰ ਵੀ ਉਹਨਾਂ ਨੇ ਮੁਸਲਮਾਨਾਂ ਵੱਲੋਂ, ਹੁਣ ਵੀ ਜਦੋਂ ਨਗਰ ਕੀਰਤਨ ਹੁੰਦਾ ਜੀ ਇਹ ਗੁਰਦੁਆਰੇ ਤੋਂ ਜਾਂ ਹੋਰ ਕਿਸੇ ਗੁਰਦੁਆਰੇ, ਜਿੰਨੇ ਵੀ ਮੁਸਲਮਾਨ ਭਰਾ, ਉਹ ਸਾਰੇ ਜੀ ਆਪਣੇ ਲੰਗਰ ਵੀ ਲਾਉਂਦੇ ਨੇ ਜਗ੍ਹਾ ਜਗ੍ਹਾ ਤੇ, ਕੋਈ ਜੂਸ ਦਾ ਲੰਗਰ ਲਾਉਂਦਾ ਜੀ, ਕੋਈ ਸਮੋਸਿਆਂ ਦਾ, ਚਾਹ ਦਾ ਜੀ, ਕੋਈ ਦੂਜਾ ਬ੍ਰੈਡ ਪਕੌੜੇ, ਜਾਣੀ ਕਿ ਪੂਰੇ ਜਾਣੀ ਕਿ
ਠੀਕ ਹੈ ਜੀ। ਮਤਲਬ ਕਿ ਮੁਸਲਮਾਨ ਭਾਈਚਾਰਾ ਪੂਰੀ ਆਪਣੀ ਸਹਾਇਤਾ ਕਰਦਾ, ਏਦਾਂ ਦਾ ਕੋਈ ਮਨਾਂ ਦੇ ਵਿੱਚ ਕੋਈ ਖਾਰ ਨਹੀਂ।
ਬਿਲਕੁਲ ਹੀ ਫਰਕ ਨਹੀਂ ਹੈਗਾ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ। ਮੁਸਲਮ ਸਿੱਖ ਸਾਂਝਾ ਫਰੰਟ ਬਣਿਆ ਜੀ ਸਾਰਾ, ਜਾਣੀ ਕਿ ਵਧੀਆ ਪਿਆਰ ਸਤਿਕਾਰ ਨਾਲ ਰਹਿੰਦੇ ਨੇ। ਅਬ ਸਾਡੇ
ਜਿਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਮਤਲਬ ਕਿ 1604 ਦੇ ਵਿੱਚ ਆਪਣੀ ਸੰਪਾਦਨਾ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੀ।
ਹਾਂਜੀ, ਹਾਂਜੀ।
ਉਹਦੇ ਵਿੱਚ ਭੱਟਾਂ ਦੀ, ਭਗਤਾਂ ਦੀ ਬਾਣੀ ਆ।
ਹਾਂਜੀ, ਹਾਂਜੀ।
ਉਹਦੇ ਵਿੱਚ ਏਦਾਂ ਦਾ ਕੋਈ ਵੀ ਉਹਨਾਂ ਨੇ ਕੋਈ ਰੱਖਿਆ ਨਹੀਂ ਹੈਗਾ ਵੀ ਕਿਸੇ ਨੂੰ ਕੋਈ ਦਿੱਕਤ ਆਵੇ।
ਬਿਲਕੁਲ ਵੀ ਦਿੱਕਤ ਹੈ, ਸਹੀ ਗੱਲ ਹੈ।
ਸਾਰਿਆਂ ਨੂੰ ਇੱਕ ਬਰੋਬਰ ਦਿੱਤਾ ਜੀ।
ਹਾਂਜੀ, ਇਹੀ ਜੀ ਕਹਿੰਦੇ ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੈ ਬਾਹਰਾ ਜੀ।
ਬਾਹਰਾ ਜੀ, ਜੀ।
ਹੈ ਕਿ ਨਹੀਂ ਜੀ? ਵੀ ਧਰਮ, ਉਹ ਕਹਿੰਦੇ ਵੀ ਦੇਖੋ ਲੋਕ ਮਾੜੇ ਹੋ ਸਕਦੇ ਨੇ।
ਜੀ।
ਧਰਮ ਕੋਈ ਵੀ ਮਾੜਾ ਨਹੀਂ।
ਜੀ।
ਠੀਕ ਹੈ ਨੀ? ਆਪਣੇ ਸਿੱਖ ਧਰਮ ਦੇ ਵਿੱਚ ਵੀ ਮਾੜੇ ਅਨਸਰ ਹੋ ਸਕਦੇ ਨੇ ਜੀ, ਮੁਸਲਮਾਨ 'ਚ ਵੀ, ਹਿੰਦੂਆਂ 'ਚ ਵੀ, ਪਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਰੇ ਲੋਕ ਹੀ ਹੁਣ ਕੁਝ ਹੋਣਗੇ, ਆਪਾਂ ਕਹਿੰਦੇ ਹਾਂ ਜੀ ਹਾਂ, ਸਾਰੇ ਹੁੰਦੇ ਜੀ।
ਸਾਰੇ ਧਰਮਾਂ ਦੇ ਵਿੱਚ ਹੁੰਦੇ ਨੇ।
ਹੁਣ ਮੁਸਲਮਾਨ ਉਸ ਸਮੇਂ ਹੈ ਸੀ ਕੁਛ, ਪਰ ਅੱਜ ਇਹ ਮਲੇਰਕੋਟਲੇ ਦੇ ਮੁਸਲਮਾਨ ਉਹਨਾਂ ਨੂੰ ਨਫ਼ਰਤ ਕਰਦੇ ਨੇ ਜੀ ਬਹੁਤ।
ਜੀ। ਜੀ, ਬਿਲਕੁਲ।
ਉਹ ਤੇ ਇਹ ਤੇ ਕਹਿੰਦੇ ਉਹ ਹੈ ਹੀ ਨਹੀਂ ਸੀ ਮੁਸਲਮਾਨ।
ਜੀ।
ਜਿਨ੍ਹਾਂ ਨੇ ਕਹਿੰਦੇ ਇੰਨੇ ਤਸੀਹੇ ਦਿੱਤੇ ਨੇ ਜੀ ਸਾਡੇ ਆਪਣੇ ਛੋਟੇ ਛੋਟੇ ਬੱਚਿਆਂ ਤੇ, ਕਹਿੰਦੇ ਮੁਸਲਮਾਨ ਦੇ ਕਹਾਉਣ ਦੇ ਹੱਕਦਾਰ ਹੀ ਨਹੀਂ ਉਹ ਤੇ ਕਹਿੰਦੇ ਜੀ।
ਜੀ।
ਇਹ ਤੇ ਇੰਨਾ ਦਿਲ ਹੁਣ ਵੀ ਕਦੇ ਫਤਿਹਗੜ੍ਹ ਸਾਹਿਬ ਦੇ ਸਮਾਗਮ ਹੁੰਦੇ ਨਾ ਜੀ, ਉੱਥੇ ਵੀ ਇੱਥੋਂ ਜਾਂਦੇ ਨੇ ਜਥੇ ਬਣ ਬਣ ਕੇ ਜੀ।
ਠੀਕ ਹੈ ਜੀ।
ਉੱਥੇ, ਹਾਂਜੀ, ਫਤਿਹਗੜ੍ਹ ਸਾਹਿਬ ਜੀ।
ਜੋੜ ਮੇਲਾ।
ਹਾਂ, ਜੋੜ ਮੇਲੇ ਤੇ ਸਰਹੰਦ ਫਤਿਹਗੜ੍ਹ ਜੀ।
ਠੀਕ ਹੈ ਜੀ।
ਅੱਜ ਜਾਂਦੇ ਨੇ ਜੀ ਉੱਥੇ, ਇਹ ਉੱਥੇ ਲੰਗਰ ਲਾਉਂਦੇ ਨੇ ਜੀ ਜਾ ਕੇ ਆਪਣਾ।
ਹਾਂਜੀ।
ਸਾਰਾ ਕੁਝ ਕਰਦੇ ਆ, ਆਮ ਆਪਾਂ ਦੇਖਦੇ ਰਹਿੰਦੇ ਹਾਂ ਜੀ।
ਜੀ।
ਆਪਣੇ ਸੋਸ਼ਲ ਮੀਡੀਆ ਤੇ, ਯਾਨੀ ਕਿ ਹਰੇਕ ਪ੍ਰੋਗਰਾਮ ਕਰਦੇ ਰਹਿੰਦੇ ਨੇ ਜੀ।
ਹਾਂਜੀ, ਹਾਂਜੀ।
ਅਸੀਂ ਸਾਡੇ ਗੁਰੂ ਘਰ ਕੋਈ ਗੁਰਪੁਰਬ ਹੋਵੇ, ਹੋਰ ਹੋਵੇ ਜੀ, ਇੱਥੇ ਦਾ MLA ਜ਼ਿਆਦਾਤਰ ਮੁਸਲਮਾਨ ਹੀ ਬਣਦੇ ਨੇ ਜੀ।
ਹਾਂਜੀ। ਜੀ।
ਉਹ ਸਾਰੇ ਇੱਥੇ ਆਉਂਦੇ ਨੇ ਜੀ, ਨਮਸਤਕ ਹਾਂਜੀ, ਹਾਂਜੀ।
ਸਾਰੇ ਆਉਂਦੇ।
ਰਜ਼ੀਆ ਸੁਲਤਾਨਾ ਜੀ ਆਪਣੇ ਇੱਥੇ ਦੀ ਰਹੀ ਹੈ ਜੀ, ਹੁਣ ਵੀ ਮੁਸਲਮਾਨ ਹੈ, ਇਹ ਤੋਂ ਪਹਿਲਾਂ ਕਾਂਗਰਸ ਦੀ ਸੀ। ਉਹਨੇ ਆਹ ਕਮਰੇ ਜਿੰਨੇ ਹੈਗੇ ਜੀ ਆਹ ਸਾਹਮਣੇ ਜਿਹੜੇ ਆਪਣੇ ਰਿਹਾਇਸ਼ੀ ਸਾਰੇ ਉਹਨਾਂ ਨੇ ਆਪਣੇ ਸੇਵਾ ਕਰਵਾਈ ਹੈ ਜੀ ਉਹਨਾਂ ਚੋਂ।
ਸਾਰੇ ਕਮਰੇ ਸੇਵਾ ਕਰਵਾਈ ਉਹਨਾਂ ਨੇ। ਮਤਲਬ ਕਿ ਰਿਸਪੌਂਸ ਜਿਹਾ ਪੂਰਾ ਵਧੀਆ ਮਿਲਦਾ?
ਪੂਰਾ, ਪੂਰਾ, ਪੂਰਾ। ਨਾ, ਨਾ ਜੀ, ਕੋਈ ਨਫ਼ਰਤ ਨਹੀਂ ਜੀ, ਮੈਂ ਬਿਲਕੁਲ ਭੇਦਭਾਵ ਹੀ ਨਹੀਂ ਜੀ ਹੈਗਾ, ਬਹੁਤ ਵਧੀਆ ਤਰੀਕੇ ਨਾਲ।
ਇਹ ਗੁਰਦੁਆਰਾ ਸਾਹਿਬ ਨਾਲ ਕੋਈ ਹੋਰ ਪ੍ਰਾਪਰਟੀ ਵਗੈਰਾ ਜਾਂ ਇਸ ਤਰ੍ਹਾਂ ਕੁਝ ਹੋਰ?
ਨਾ, ਇਹਦੇ ਨਾਲ ਸੰਗਤ ਨਾਲ ਹੀ, ਸੰਗਤ ਨਾਲ ਹੀ ਜਿੰਨਾ, ਹਾਂ, ਕੋਈ, ਹਾਂ, ਸਿਰਫ ਗੋਲਕ ਦੇ ਸਿਰ ਤੇ ਹੈ, ਸਭ ਨਾ ਜੀ, ਇਹ ਦੇਸਾਂ ਵਿਦੇਸਾਂ ਚੋਂ ਹਾਂਜੀ, ਹਾਂਜੀ।
ਸੰਗਤ ਨਾਲ ਹੀ ਚੱਲਦਾ ਜੀ? ਪਰਮਾਤਮਾ ਆਪਦੇ ਆਪ ਦੇਣ ਵਾਲਾ। ਬਿਲਕੁਲ, ਬਿਲਕੁਲ।
ਤੇ ਹੁਣ ਵੀ ਲੱਖਾਂ ਰੁਪਏ ਜਮ੍ਹਾਂ ਵੀ ਨੇ, ਇਹੋ ਜਿਹੀ ਕੋਈ ਗੱਲ ਨਹੀਂ ਜੀ।
ਜੀ।
ਤੇ ਕਿਤੇ ਵੀ ਕਿਸੇ ਨੂੰ ਲੋੜ ਮਦਦ ਕਦੇ ਵੀ ਇਹ ਗੁਰਦੁਆਰੇ ਦਾ ਇਹ ਇਤਿਹਾਸ ਰਿਹਾ ਜੀ ਵੀ ਕਦੇ ਵੀ ਕਿਤੋਂ ਬਾਹਰੋਂ ਪਰਚੀ ਨਹੀਂ ਕੱਟਣਗੇ ਜੀ।
ਠੀਕ ਹੈ ਜੀ।
ਜਿਹਨੇ ਕਟਾਉਣੀ ਹੈ ਪਰਚੀ ਜਾਂ ਸੇਵਾ ਦੇਣੀ ਹੈ, ਇੱਥੇ ਆ ਕੇ ਦੇ ਸਕਦਾ ਜੀ।
ਠੀਕ ਹੈ ਜੀ।
ਵੀ ਕੋਈ ਵੀ ਬੰਦਾ, ਕਈ ਵਾਰ ਫਰਜ਼ੀ ਬੰਦੇ ਲੱਗ ਜਾਂਦੇ ਸੀ ਨਾ, ਹਾਂਜੀ। ਉਹ ਦੋ ਚਾਰ ਵਾਰੀ ਫੜੇ ਵੀ ਗਏ ਜੀ।
ਨਾਮ ਤੋਂ ਉੱਪਰ
ਹਾਂ, ਕਰਦੇ ਸੀ, ਪਰ ਇਹ ਮਨਾਹੀ ਕੀਤੀ ਹੈ ਵੀ ਕਦੇ ਗੁਰਦੁਆਰੇ ਦੇ ਨਾਂ ਤੇ ਕੋਈ ਵੀ ਬਾਹਰੋਂ ਪਰਚੀ ਨਹੀਂ ਕੱਟਣ ਜਾਊਗਾ ਜੀ।
ਠੀਕ ਹੈ।
ਜਿਹਨੇ ਕਿਸੇ ਨੇ ਕੋਈ ਸੇਵਾ ਦੇਣੀ ਹੈ, ਇੱਥੇ ਆ ਕੇ ਦਵੇ ਜੀ। ਨਾ ਕੋਈ ਕਿਸੇ ਹੋਰ ਤੇ।
ਇੱਥੇ ਬਾਬਾ ਜੀ, ਜਿਵੇਂ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ ਵੀ ਇੱਥੇ ਕਰਵਾਉਂਦੇ ਹੋਣਗੇ?
ਹਾਂ ਜੀ, ਚੱਲਦੇ ਰਹਿੰਦੇ ਜੀ। ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਪੁਰਬ ਹੁੰਦਾ ਜੀ।
ਜੀ।
ਉਹਦੇ ਚ 41 ਦਿਨ ਦਾ ਇੱਥੇ ਸਾਲਾਨਾ ਸਮਾਗਮ ਹੁੰਦਾ ਜੀ।
ਜੀ।
ਤਕਰੀਬਨ 20-25 ਅਖੰਡ ਪਾਠ ਲੜੀ ਮੁਤਾਬਕ ਅੱਜ ਇੱਕ ਆਰੰਭ ਹੋ ਗਿਆ ਜੀ, ਪਰਸੋਂ ਨੂੰ ਭੋਗ ਫੇਰ ਆਰੰਭ ਹੋ ਗਿਆ ਜੀ।
ਹਾਂਜੀ। ਠੀਕ ਹੈ ਜੀ।
41 ਦਿਨ ਲਗਾਤਾਰ ਸਮਾਗਮ ਚੱਲਦੇ, ਉਹ ਸਭ ਤੋਂ ਵੱਡਾ ਸਮਾਗਮ ਉਹੀ ਹੁੰਦਾ ਜੀ।
ਠੀਕ ਹੈ ਜੀ।
ਇੱਥੇ ਸਾਲ ਦੇ ਵਿੱਚ। ਬਾਕੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਛੋਟੇ ਸਾਹਿਬਜ਼ਾਦਿਆਂ ਦੇ, ਹੋਰ ਜਿੰਨੇ ਵੀ ਗੁਰਪੁਰਬ ਆਉਂਦੇ ਨੇ ਜੀ, ਸਾਰੇ ਮਨਾਏ ਜਾਂਦੇ ਨੇ, ਸਾਰੇ ਇਲਾਕੇ ਦੀਆਂ ਸੰਗਤਾਂ, ਮੇਨ ਗੁਰੂ ਘਰ ਇਹੀ ਹੈ ਜੀ।
ਜੀ, ਜੀ।
ਮਲੇਰਕੋਟਲੇ ਇੱਥੇ ਜ਼ਿਆਦਾਤਰ।
ਚਲੋ ਵਧੀਆ ਜੀ, ਪ੍ਰੇਮ ਪਿਆਰ ਬਣਿਆ।
ਹਾਂ, ਪ੍ਰੇਮ ਪਿਆਰ ਬਣਿਆ ਜੀ ਬਸ। ਹਾਂਜੀ, ਲੱਖਾਂ ਲੋਕ ਆਉਂਦੇ ਨੇ ਜੀ, ਲੰਗਰ ਪਾਣੀ ਛਕਦੇ ਨੇ ਜੀ।
ਜੀ। ਕਦੇ ਇੱਥੇ ਲੰਗਰ ਦਾ ਪ੍ਰਬੰਧ ਪੂਰਾ?
ਹਾਂ, ਲੰਗਰ ਦਾ 24 ਘੰਟੇ ਪੂਰਾ ਪ੍ਰਬੰਧ ਹੈ ਜੀ।
ਠੀਕ ਹੈ ਜੀ।
ਕੋਈ ਨਹੀਂ ਜੀ, ਜਾਂ ਆਪਣਾ ਬਣਾ ਕੇ ਵੀ ਬਾਕੀ ਸੇਵਾਦਾਰ ਰੱਖੇ ਨੇ ਜੀ।
ਠੀਕ ਹੈ ਜੀ।
ਤਿਆਰ ਵੀ ਕਰ ਦਿੰਦੇ ਨੇ, ਤੁਹਾਨੂੰ ਪਤਾ ਹੀ ਹੈ ਸੰਗਤ ਜ਼ਿਆਦਾ ਆ ਜੇ।
ਜੀ, ਜੀ।
ਬਾਕੀ 2, 4, 5, 10, 20 ਬੰਦਿਆਂ ਵਾਸਤੇ ਹਰ ਸਮੇਂ ਤਿਆਰ ਰਹਿੰਦਾ ਜੀ।
ਠੀਕ ਹੈ ਜੀ।
ਬਾਕੀ ਕਮਰੇ ਬਣੇ ਆ ਜੀ ਰਹਿਣ ਦੇ ਲਈ, ਏਸੀ ਕਮਰੇ ਜੀ।
ਅੱਛਾ, ਰਹਿਣ ਵਾਸਤੇ
ਹਾਂ ਜੀ, ਏਸੀ ਕਮਰੇ ਜੀ। ਪੰਜ ਕਮਰੇ ਏਸੀ ਬਣੇ ਜੀ।
ਠੀਕ ਹੈ ਜੀ।
ਵੀ ਇਹ ਲੋਕ ਕਈ ਵਾਰ ਆਉਣ ਵਾਸਤੇ ਨਾ ਕਿ ਵੀ ਸੰਗਤਾਂ ਦੇ, ਵੀ ਏਸੀ ਕਮਰੇ ਵਧੀਆ ਬਣੇ ਜੀ।
ਹਾਂਜੀ,
ਇਹ ਰਜ਼ੀਆ ਸੁਲਤਾਨਾ ਸੀ ਨਾ, ਉਹਨਾਂ ਦੇ ਵੱਲੋਂ ਸੇਵਾ ਕਰਵਾਈ ਗਈ ਸੀ।
ਇਹ ਕੰਮ ਚੱਲਦਾ ਹੁਣ ਹਜੇ ਵੀ ਲਗਾਤਾਰ?
ਹਾਂ, ਕੰਮ ਚੱਲਦੇ ਆ ਵੀ।
ਠੀਕ ਹੈ।
ਦੇਖਦੇ ਆ ਵੀ ਕੋਈ ਜਗ੍ਹਾ ਹੋਰ ਨੇੜੇ ਤੇੜੇ ਮਿਲ ਜੇ ਨਾ ਜੀ ਗੁਰਦੁਆਰਾ ਸਾਹਿਬ ਨੂੰ।
ਸਰਾਂ ਬਣਾਈ ਜਾਵੇ।
ਹਾਂ, ਵੀ ਕੋਈ ਹੋਰ ਵੀ ਕਿਸ ਤਰ੍ਹਾਂ ਬਣਾਈ ਜਾਵੇ ਲੋਕਾਂ ਨੂੰ। ਠੀਕ ਹੈ। ਥੋੜ੍ਹੀ ਜਿਹੀ ਜਗ੍ਹਾ ਦੀ ਅਜੇ ਪ੍ਰੋਬਲਮ, ਕਈ ਵਾਰ ਜਦੋਂ ਜ਼ਿਆਦਾ ਇਕੱਠ ਹੋ ਜਾਂਦਾ ਨਾ ਜੀ, ਫਿਰ ਸੰਗਤ ਨੂੰ ਸੰਭਾਲਣਾ ਬਹੁਤ ਔਖਾ ਹੋ ਜਾਂਦਾ ਜੀ।
ਦਿੱਕਤ ਆਉਂਦੀ, ਬਿਲਕੁਲ।
ਬਹੁਤ ਦਿੱਕਤ ਆਉਂਦੀ, ਟੈਂਟ ਆਲੇ ਦੁਆਲੇ ਬਾਹਰਲੇ ਪਾਸੇ ਵੀ ਟੈਂਟ ਲਾਉਣੇ ਪੈਂਦੇ ਨੇ ਜੀ।
ਹਾਂਜੀ।
ਪਿਛਲੇ ਪਾਸੇ ਗਲੀਆਂ 'ਚ ਹੋਰ ਇਸ ਤਰ੍ਹਾਂ ਕਰਕੇ ਕਰਨਾ ਪੈਂਦਾ ਜੀ ਉਪਰਾਲਾ।
ਇਸੇ ਕਰਕੇ ਦਰਬਾਰ ਸਾਹਿਬ ਉੱਤੇ ਲਿਆਂਦਾ ਜੀ।
ਤਾਂ ਹੀ ਪਹਿਲਾਂ ਥੱਲੇ ਸੀ ਜੀ ਗੁਰਦੁਆਰਾ, ਫਿਰ ਹੁਣ ਦੂਸਰੀ ਮੰਜ਼ਿਲ ਤੇ ਲੈ ਕੇ ਆਂਦਾ ਜੀ।
ਅੱਛਾ, ਹੁਣ ਉੱਪਰ ਲੈ
ਹਾਂ, ਉੱਪਰ, ਹਾਂ, ਪਹਿਲਾਂ ਥੱਲੇ ਸੀ ਜੀ। ਥੱਲੇ ਹੁਣ ਲੰਗਰ ਹਾਲ ਹੋ ਗਿਆ ਜੀ ਸਾਰਾ।
ਠੀਕ ਹੈ ਜੀ।
ਲੰਗਰ ਹਾਲ ਵੀ ਏਸੀ ਹੈ ਜੀ ਇੱਥੇ।
ਠੀਕ ਹੈ ਜੀ।
ਏਸੀ ਲੰਗਰ ਹਾਲ ਹੈ ਜੀ, ਏਸੀ ਸਾਰਾ ਗੁਰਦੁਆਰਾ ਸਾਹਿਬ ਹੈ ਜੀ।
ਜੀ।
ਬਾਕੀ ਬਹੁਤ ਹਰ ਇੱਕ ਸਹੂਲਤ ਹੈ ਜੀ, ਪ੍ਰੋਗਰਾਮ ਚੱਲਦੇ ਰਹਿੰਦੇ ਨੇ ਜੀ।
ਜੀ।
ਕਥਾਵਾਚਕ, ਰਾਗੀ, ਢਾਡੀ।
ਜੀ।
ਤੇ ਹਰ ਮਹੀਨੇ ਬਾਅਦ ਇੱਥੇ ਕੀਰਤਨ ਦਰਬਾਰ ਹੁੰਦਾ ਜੀ।
ਠੀਕ ਹੈ ਜੀ।
ਤੇ ਅਖੀਰਲਾ ਸ਼ਨੀਚਰਵਾਰ ਜਿਹੜਾ ਮਹੀਨੇ ਦਾ ਹੁੰਦਾ ਜੀ।
ਹਾਂਜੀ।
ਸ਼ਾਮ ਨੂੰ ਜੀ, ਰਾਤ ਨੂੰ 7 ਵਜੇ ਤੋਂ ਲੈ ਕੇ 9 ਵਜੇ ਤੱਕ, ਜੇ ਉਸ ਸਮੇਂ ਅਨੁਸਾਰ ਜਿਵੇਂ ਠੰਡ ਦਾ ਟਾਈਮ ਹੋਰ ਹੁੰਦਾ ਜੀ।
ਹਾਂਜੀ, ਹਾਂਜੀ।
ਤੇ ਉਸ ਸਮੇਂ ਇੱਕ ਇੱਕ ਇੱਥੇ ਪ੍ਰੋਗਰਾਮ ਹੁੰਦਾ ਜੀ।
ਜਿਵੇਂ ਗੁਰਪੁਰਬ ਇੱਥੇ ਸਾਰੇ ਮਨਾਏ ਜਾਂਦੇ ਹੋਣਗੇ।
ਗੁਰਪੁਰਬ ਸਾਰੇ ਮਨਾਏ ਜਾਂਦੇ ਜੀ।
ਠੀਕ ਹੈ।
ਸਾਰੇ ਗੁਰਪੁਰਬ ਮਨਾਏ ਜਾਂਦੇ ਨੇ ਜੀ। ਤੇ ਬਾਕੀ ਜਿੰਨੇ ਇਤਿਹਾਸਕ ਛੋਟੇ ਸਾਹਿਬਜ਼ਾਦਿਆਂ ਦੇ, ਜਾਣੀ ਕਿ ਜ਼ੋਰਾਵਰ ਸਿੰਘ, ਫਤਿਹ ਸਿੰਘ ਇਹਨਾਂ ਦੇ। ਬਾਕੀ ਜਿਹੜਾ 3 ਦਿਨ ਜਦੋਂ ਅਸੀਂ ਸਮਾਗਮ ਕਰਦੇ, 3 ਦਿਨ ਬਾਹਰ ਲੰਗਰ ਚੱਲਦਾ ਰਹਿੰਦਾ ਜੀ।
ਠੀਕ ਹੈ।
ਟੈਂਟ ਲਾ ਕੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਬਾਹਰੋਂ ਹੋਰ, ਅਨੰਦਪੁਰ ਸਾਹਿਬ ਜਾਣ ਵਾਲੀਆਂ, ਕੇਸਗੜ੍ਹ ਸਾਹਿਬ ਜਾਣ ਵਾਲੀਆਂ, ਜਿੰਨੀਆਂ ਵੀ ਬੜੇ ਬੜੇ ਹਾਂ, ਹਾਂ, ਸਾਰੀਆਂ ਇੱਥੇ ਨਤਮਸਤਕ ਹੋ ਕੇ ਜੀ ਲੰਗਰ ਪਾਣੀ ਛਕ ਕੇ ਜਾਂਦੀਆਂ ਨੇ ਜੀ।
ਜੀ। ਰਸਤੇ 'ਚ ਨਤਮਸਤਕ ਹੋ ਕੇ ਜਾਂਦੇ। ਜੀ, ਜੀ, ਜੀ।
ਇਹ ਇਤਿਹਾਸ ਹੈ ਜੀ ਇਹਦਾ।
ਜੀ, ਜੀ। ਚਲੋ ਬਾਬਾ ਜੀ, ਬਹੁਤ ਵਧੀਆ ਲੱਗਾ ਹਨਾ ਜੀ।
ਬਹੁਤ ਵਧੀਆ।
ਵਾਹਿਗੁਰੂ ਖਾਲਸਾ,
ਹਾਂ, ਵਾਹਿਗੁਰੂ ਜੀ ਫਤਿਹ, ਵਾਹਿਗੁਰੂ ਜੀ ਫਤਿਹ।